ਪ੍ਰਾਈਮ ਏਸ਼ੀਆ ਟੀਵੀ ਤੇ ਤੁਹਾਡਾ ਸਭ ਦਾ ਹੀ ਸਵਾਗਤ। ਤੁਸੀਂ ਦੇਖ ਰਹੇ ਹੋ Prime Canada Alberta ਦੀ ਰਾਜਧਾਨੀ ਐਡਮਿੰਟਨ ਤੋਂ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਹਫਤੇ ਦੇ ਪਹਿਲੇ ਪ੍ਰਾਈਮ ਅਲਬਰਟਾ ਪ੍ਰੋਗਰਾਮ ਵੱਲ। ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਤੁਹਾਡੇ ਸਭ ਦੇ ਲਈ ਇਹ ਲੋਹੜੀ ਦਾ ਤਿਉਹਾਰ ਤਰੱਕੀਆਂ ਲੈ ਕੇ ਆਵੇ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਨਾਲ-ਨਾਲ ਅਸੀਂ ਕੈਨੇਡਾ ਦੇ ਵਿੱਚ ਹੋਰ ਤਰੱਕੀਆਂ ਕਰ ਸਕੀਏ। ਤੇ ਹੁਣ ਗੱਲਬਾਤ ਕਰਦੇ ਹਾਂ, ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਯੂਐਸ ਦੀ ਫੇਰੀ ਤੇ ਹਨ ਤੇ ਲੰਘੇ ਵੀਕਐਂਡ ਦੇ ਦੌਰਾਨ ਉਹਨਾਂ ਨੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਵੀ ਕੀਤੀ। ਇਸ ਸੰਬੰਧੀ ਉਹਨਾਂ ਨੇ ਅੱਜ ਸਵੇਰੇ ਮੀਡੀਆ ਨਾਲ ਮੁਖਾਤਿਬ ਹੁੰਦੇ ਹੋਏ ਬਹੁਤ ਸਾਰੀਆਂ ਗੱਲਾਂ ਕੀਤੀਆਂ। ਉਹਨਾਂ ਨੇ ਕਿਹਾ ਕਿ ਟੈਰਿਫਸ ਦੇ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ ਹੈ, ਇਸ ਦਾ ਕੋਈ ਹੋਰ ਹੱਲ ਸਾਨੂੰ ਕੱਢਣਾ ਪਏਗਾ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਰਥਿਕ ਨੀਤੀਆਂ ਦੇ ਵਿੱਚ ਸਾਨੂੰ ਬਦਲਾਅ ਕਰਨਾ ਪਵੇਗਾ। ਇਸ ਦੇ ਨਾਲ ਸਾਨੂੰ ਆਇਲ ਐਂਡ ਗੈਸ ਦੇ ਉੱਪਰ ਐਕਸਪੋਰਟ ਟੈਕਸ ਵੀ ਲਗਾਉਣਾ ਪੈ ਸਕਦਾ ਹੈ। ਤੇ ਆਓ ਦੇਖਦੇ ਹਾਂ ਇਹ ਡਿਟੇਲਡ ਰਿਪੋਰਟ, ਜਿਸ ਵਿੱਚ ਪ੍ਰੀਮੀਅਰ ਸਮਿਥ ਵੱਲੋਂ ਇੱਕ ਅਧਿਕਾਰਿਤ ਬਿਆਨ ਜਾਰੀ ਕੀਤਾ ਗਿਆ ਹੈ ਅਤੇ ਮੀਡੀਆ ਨਾਲ ਜਿਸ ਤਰ੍ਹਾਂ ਉਹ ਮੁਖਾਤਿਬ ਹੋਏ ਤੇ ਉਹਨਾਂ ਨੇ ਕੀ ਗੱਲਬਾਤ ਇਸ ਬਾਰੇ ਕੀਤੀ ਹੈ।
ਅਲਬਰਟਾ ਦੇ ਪ੍ਰੀਮੀਅਰ ਨੇ ਲੰਘੇ ਵੀਕਐਂਡ ਤੇ ਫਲੋਰੀਡਾ ਵਿੱਚ ਯੂਐਸ ਦੇ ਰਾਸ਼ਟਰਪਤੀ ਨਾਲ ਮੁਲਾਕਾਤ ਕੀਤੀ। ਪ੍ਰੀਮੀਅਰ ਡੈਨੀਅਲ ਸਮਿਥ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਗੱਲਬਾਤ ਤੋਂ ਬਾਅਦ ਇੱਕ ਬਿਆਨ ਜਾਰੀ ਕੀਤਾ। ਸਮਿਥ ਨੇ ਕਿਹਾ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਉਹਨਾਂ ਦੀ ਗੱਲਬਾਤ ਚੰਗੀ ਰਹੀ। ਉਹਨਾਂ ਅਲਬਰਟਾ ਐਨਰਜੀ ਅਤੇ ਅਮਰੀਕੀ ਅਰਥ ਵਿਵਸਥਾ ਲਈ ਇਸ ਦੇ ਲਾਭਾਂ ਬਾਰੇ ਉਹਨਾਂ ਨਾਲ ਚਰਚਾ ਕੀਤੀ। ਇਹਨਾਂ ਵਿੱਚੋਂ ਜ਼ਿਆਦਾਤਰ ਗੱਲਬਾਤ ਦਾ ਸਬੰਧ ਆਉਣ ਵਾਲੇ 25% ਟੈਰਿਫ ਨਾਲ ਸੀ, ਜਿਸ ਵਿੱਚ ਸਮਿਥ ਨੇ ਕਿਹਾ ਕਿ ਸਾਰਿਆਂ ਨੂੰ ਇਸ ਲਈ ਤਿਆਰ ਰਹਿਣਾ ਚਾਹੀਦਾ ਹੈ। ਸਮਿਥ ਨੇ ਸੋਮਵਾਰ ਸਵੇਰੇ ਹੋਈ ਮੀਡੀਆ ਰਾਊਂਡ ਟੇਬਲ ਵਿੱਚ ਪੱਤਰਕਾਰਾਂ ਨੂੰ ਕਿਹਾ, ਅਸੀਂ ਸਭ ਨੇ ਦੇਖਿਆ ਹੈ ਕਿ ਸੰਯੁਕਤ ਰਾਜ ਅਮਰੀਕਾ ਲਈ ਸਭ ਤੋਂ ਵੱਡੀ ਪਰੇਸ਼ਾਨੀ ਵਪਾਰ ਦਾ ਘਾਟਾ ਹੈ। ਅਸਲ ਵਿੱਚ ਅਸੀਂ ਅਮਰੀਕਾ ਤੋਂ ਵੱਧ ਚੀਜ਼ਾਂ ਅਤੇ ਸੇਵਾਵਾਂ ਖਰੀਦਦੇ ਹਾਂ ਜਿੰਨਾ ਉਹ ਸਾਡੇ ਤੋਂ ਖਰੀਦਦੇ ਹਨ। ਟੈਰਿਫ ਆਉਣ ਤੋਂ ਬਾਅਦ ਤੇਲ ਅਤੇ ਗੈਸ ਸਫਲਤਾ ਦੀ ਕੁੰਜੀ ਹੋਵੇਗੀ। ਇਹ ਕੈਨੇਡੀਅਨ ਨਾਗਰਿਕਾਂ ਨੂੰ ਅਜਿਹੇ ਸਮੇਂ ਵਿੱਚ ਨੁਕਸਾਨ ਪਹੁੰਚਾਏਗਾ ਜਦੋਂ ਸਾਡੇ ਕੋਲ 25% ਟੈਰਿਫ ਦੀ ਤਰ੍ਹਾਂ ਅਫੋਰਡੇਬਿਲਿਟੀ ਸੰਕਟ ਵੀ ਹੈ। ਐਤਵਾਰ ਨੂੰ ਸਮਿਥ ਨੇ ਟਰੰਪ ਅਤੇ ਕੈਨੇਡੀਅਨ ਅਰਬਪਤੀ ਕੇਵਿਨ ਓ'ਲੀਰੀ ਨਾਲ ਆਪਣੀਆਂ ਤਸਵੀਰਾਂ ਪੋਸਟ ਕੀਤੀਆਂ ਸਨ। ਉਸਨੇ ਇੱਕ ਦੋਸਤਾਨਾ ਤੇ ਉਸਾਰੂ ਗੱਲਬਾਤ ਦੀ ਗੱਲ ਕੀਤੀ, ਜਿਸ ਵਿੱਚ ਇਸ ਗੱਲ ਤੇ ਧਿਆਨ ਕੇਂਦਰਿਤ ਕੀਤਾ ਗਿਆ ਸੀ ਕਿ ਅਲਬਰਟਾ ਆਇਲ ਐਂਡ ਗੈਸ ਨਿਰਯਾਤ ਦੁਆਰਾ ਹਜ਼ਾਰਾਂ ਅਮਰੀਕੀ ਨੌਕਰੀਆਂ ਦਾ ਸਮਰਥਨ ਕਿਵੇਂ ਕਰਦਾ ਹੈ। ਜਿੱਥੇ ਜ਼ਿਕਰਯੋਗ ਹੈ ਕਿ 20 ਜਨਵਰੀ ਨੂੰ ਸਹੁੰ ਚੁੱਕਣ ਵੇਲੇ ਟਰੰਪ ਦੇ ਟੈਰਿਫ ਆਉਣੇ ਤੈਅ ਹਨ।
We need to be prepared that tariffs are coming. That seems to me to that the I mean, I think we've all seen the biggest irritant to the United States are trade deficits, which they believe they have. I don't <laughs> actually believe they have a trade deficit. When you take out energy, we actually buy more goods and services from the U.S. than they buy from us. I'm happy to make this National Bank report available.
To anyone who wants it, that shows we actually have $58 billion in a trade deficit with the Americans when you take energy out. And that's why I wanted to have the assurance that the Americans are interested in getting more of our oil and gas, because I think oil and gas is going to be key to being able to get a breakthrough.
ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਕੈਲੀਫੋਰਨੀਆ, ਲਾਸ ਐਂਜਲਸ ਦੇ ਵਿੱਚ ਜੰਗਲ ਦੀ ਅੱਗ ਨੇ ਤਬਾਹੀ ਮਚਾਈ ਹੋਈ ਹੈ ਤੇ ਤਕਰੀਬਨ 24 ਜਾਨਾਂ ਹੁਣ ਤੱਕ ਜਾ ਚੁੱਕੀਆਂ ਹਨ ਤੇ ਬਿਲੀਅਨਸ ਆਫ ਡਾਲਰਸ ਦਾ ਨੁਕਸਾਨ ਵੀ ਹੋ ਚੁੱਕਿਆ ਹੈ। ਤੇ ਹੁਣ ਅਲਬਰਟਾ ਨੇ 40 ਫਾਇਰ ਫਾਈਟਰਸ ਨੂੰ ਅਲਬਰਟਾ ਤੋਂ ਕੈਲੀਫੋਰਨੀਆ ਲਈ ਰਵਾਨਾ ਕੀਤਾ ਹੈ, ਜੋ ਕਿ ਜਾ ਕੇ ਜੰਗਲੀ ਅੱਗਾਂ ਨੂੰ ਬੁਝਾਉਣ ਦੇ ਵਿੱਚ ਕੰਮ ਕਰਨਗੇ।
ਲਾਸ ਐਂਜਲਸ ਅਤੇ ਇਸ ਦੇ ਆਸੇ-ਪਾਸੇ ਤਬਾਹੀ ਮਚਾਉਣ ਵਾਲੀ ਘਾਤਕ ਜੰਗਲੀ ਅੱਗ ਨਾਲ ਲੜਨ ਵਿੱਚ ਮਦਦ ਕਰਨ ਲਈ ਅਲਬਰਟਾ ਨੇ 40 ਵਾਈਲਡਲੈਂਡ ਫਾਇਰਫਾਈਟਰਾਂ ਨੂੰ ਸੋਮਵਾਰ ਸਵੇਰੇ ਐਡਮਿੰਟਨ ਤੋਂ ਕੈਲੀਫੋਰਨੀਆ ਲਈ ਰਵਾਨਾ ਕੀਤਾ। ਅਲਬਰਟਾ ਸਰਕਾਰ ਨੇ ਪਹਿਲਾਂ ਘੋਸ਼ਣਾ ਕੀਤੀ ਸੀ ਕਿ ਉਹ ਚਾਲਕ ਦਲ, ਜਿਸ ਵਿੱਚ ਦੋ ਏਜੰਸੀ ਦੇ ਨੁਮਾਇੰਦੇ ਸ਼ਾਮਲ ਹਨ, ਨੂੰ ਅਮਰੀਕਾ ਭੇਜ ਰਿਹਾ ਹੈ। ਪ੍ਰਾਂਤ ਨੇ ਕਿਹਾ ਹੈ ਕਿ ਉਹ ਲੋੜ ਪੈਣ ਤੇ ਵਾਟਰ ਬੰਬਰ, ਪਾਇਲਟ ਅਤੇ ਕੰਟਰੈਕਟਡ ਨਾਈਟ ਵਿਜ਼ਨ ਹੈਲੀਕਾਪਟਰ ਤਾਇਨਾਤ ਕਰਨ ਲਈ ਤਿਆਰ ਹੈ। ਜੰਗਲਾਤ ਅਤੇ ਪਾਰਕਸ ਦੇ ਮੰਤਰੀ ਟੌਡ ਲੇਵਨ ਨੇ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ, ਸਾਲ 2023 ਵਿੱਚ ਕੈਲੀਫੋਰਨੀਆ ਦੇ ਫਾਇਰਫਾਈਟਰਾਂ ਨੇ ਬਹੁਤ ਲੋੜ ਦੇ ਸਮੇਂ ਵਿੱਚ ਬਹਾਦਰੀ ਨਾਲ ਅਲਬਰਟਾ ਦਾ ਸਮਰਥਨ ਕੀਤਾ ਸੀ। ਹੁਣ ਅਲਬਰਟਾ ਮਦਦ ਭੇਜ ਰਿਹਾ ਹੈ। ਉਹਨਾਂ ਕਿਹਾ ਕਿ ਅਲਬਰਟਾ ਕੋਲ ਜੰਗਲ ਦੀ ਅੱਗ ਨਾਲ ਲੜਨ ਦਾ ਤਜਰਬਾ ਅਤੇ ਮੁਹਾਰਤ ਹੈ ਅਤੇ ਅਸੀਂ ਸੰਯੁਕਤ ਰਾਜ ਵਿੱਚ ਆਪਣੇ ਦੋਸਤਾਂ ਤੇ ਭਾਈਵਾਲਾਂ ਦਾ ਸਮਰਥਨ ਕਰਨ ਲਈ ਵਚਨਬੱਧ ਹਾਂ। ਪ੍ਰੋਵਿੰਸ ਦਾ ਕਹਿਣਾ ਹੈ ਕਿ ਕੈਲੀਫੋਰਨੀਆ ਦੀ ਜੰਗਲੀ ਅੱਗ ਪ੍ਰਬੰਧਨ ਏਜੰਸੀ ਇਹ ਨਿਰਧਾਰਤ ਕਰੇਗੀ ਅਲਬਰਟਾ ਦੇ ਚਾਲਕ ਦਲ ਦੇ 40 ਮੈਂਬਰ ਕਿੱਥੇ ਤਾਇਨਾਤ ਕਰਨੇ ਹਨ। ਦੱਸਣਯੋਗ ਹੈ ਕਿ ਭਿਆਨਕ ਅੱਗ ਕਾਰਨ 24 ਲੋਕਾਂ ਦੀ ਮੌਤ ਹੋ ਗਈ ਹੈ ਅਤੇ ਹਜ਼ਾਰਾਂ ਘਰ ਤਬਾਹ ਹੋ ਗਏ ਹਨ, ਜਦੋਂ ਕਿ ਲਾਸ ਐਂਜਲਸ ਕਾਉਂਟੀ ਵਿੱਚ 1,50,000 ਲੋਕ ਘਰ ਖਾਲੀ ਕਰਨ ਦੇ ਆਦੇਸ਼ਾਂ ਦੇ ਅਧੀਨ ਹਨ। ਅਲਬਰਟਾ ਦੇ ਅਮਲੇ ਨੂੰ ਸਾਲਾਨਾ ਇਕਰਾਰਨਾਮੇ ਦੇ ਹਿੱਸੇ ਵਜੋਂ ਹਰ ਫਾਲ ਸੀਜ਼ਨ 'ਚ ਕੈਲੀਫੋਰਨੀਆ ਭੇਜਿਆ ਜਾਂਦਾ ਹੈ, ਜੋ 30 ਸਾਲਾਂ ਤੋਂ ਵੱਧ ਸਮੇਂ ਤੋਂ ਲਾਗੂ ਹੈ।
ਜਿਸ ਤਰ੍ਹਾਂ ਕਿ ਅਸੀਂ ਪਿਛਲੇ ਹਫ਼ਤੇ ਰਿਪੋਰਟ ਕੀਤੀ ਸੀ ਕਿ ਬਹੁਤ ਲੋਕਾਂ ਨੂੰ ਫਲੂ ਦਾ ਸ਼ਿਕਾਰ ਹੋਣਾ ਪਿਆ ਹੈ ਇਸ ਸੀਜ਼ਨ ਦੇ ਵਿੱਚ, ਤੇ ਹੁਣ ਇੱਕ ਅਧਿਕਾਰਤ ਡਾਟਾ ਸਾਂਝਾ ਕੀਤਾ ਗਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਟੀਕਾਕਰਨ ਦੀ ਕਮੀ ਹੋਈ ਹੈ, ਲੋਕਾਂ ਨੇ ਬਹੁਤ ਘੱਟ ਵੈਕਸੀਨੇਸ਼ਨ ਕਰਵਾਈ ਹੈ ਤੇ ਇਸ ਦੇ ਕਰਕੇ ਵੀ ਬਹੁਤ ਸਾਰੇ ਲੋਕ ਫਲੂ ਦਾ ਸ਼ਿਕਾਰ ਹੋਏ ਹਨ। ਤੇ ਅਧਿਕਾਰੀਆਂ ਵੱਲੋਂ ਹੁਣ ਲੋਕਾਂ ਨੂੰ ਵੈਕਸੀਨੇਸ਼ਨ ਕਰਵਾਉਣ ਦੀ ਵੀ ਸਲਾਹ ਦਿੱਤੀ ਜਾ ਰਹੀ ਹੈ ਤਾਂ ਕਿ ਫਲੂ ਤੋਂ ਬਚਿਆ ਜਾ ਸਕੇ, ਕਿਉਂਕਿ ਜੋ ਵਾਇਰਸ ਹੈ ਉਹ ਬਹੁਤ ਲੰਬੇ ਸਮੇਂ ਰਹਿੰਦਾ ਹੈ ਤੇ ਵੈਕਸੀਨੇਸ਼ਨ ਤੁਹਾਨੂੰ ਫਲੂ ਤੋਂ ਬਚਣ ਦੇ ਵਿੱਚ ਮਦਦ ਕਰ ਸਕਦੀ ਹੈ।
ਛੂਤ ਦੀਆਂ ਬਿਮਾਰੀਆਂ ਦੇ ਮਾਹਰਾਂ ਦਾ ਕਹਿਣਾ ਹੈ ਕਿ ਪੂਰੇ ਸੂਬੇ ਵਿੱਚ ਫਲੂ ਦੇ ਮਾਮਲੇ ਵੱਧ ਰਹੇ ਹਨ, ਜਦੋਂ ਕਿ ਟੀਕਾਕਰਨ ਦੀ ਮਾਤਰਾ ਇੱਕ ਦਹਾਕੇ ਵਿੱਚ ਸਭ ਤੋਂ ਘੱਟ ਹੈ। ਸੂਬਾਈ ਅੰਕੜੇ ਦਰਸਾਉਂਦੇ ਹਨ ਕਿ ਅਲਬਰਟਾ ਵਿੱਚ 2024-25 ਦੇ ਸੀਜ਼ਨ ਦੌਰਾਨ 3000 ਤੋਂ ਵੱਧ ਫਲੂ ਦੇ ਕੇਸ ਦਰਜ ਕੀਤੇ ਗਏ, ਜਿਨ੍ਹਾਂ ਵਿੱਚ 750 ਤੋਂ ਵੱਧ ਮਰੀਜ਼ ਹਸਪਤਾਲ ਵਿੱਚ ਦਾਖਲ ਹਨ। 4 ਜਨਵਰੀ ਤੱਕ ਸੂਬੇ ਵਿੱਚ 25 ਲੋਕਾਂ ਦੀ ਫਲੂ ਨਾਲ ਮੌਤ ਹੋ ਚੁੱਕੀ ਹੈ। ਜ਼ਿਕਰਯੋਗ ਹੈ ਕਿ ਅਲਬਰਟਾ ਡੇਢ ਦਹਾਕੇ ਤੋਂ ਵੱਧ ਸਮੇਂ ਵਿੱਚ ਸਭ ਤੋਂ ਘੱਟ ਇਨਫਲੂਐਂਜ਼ਾ ਟੀਕਾਕਰਨ ਦਰ ਦੇਖ ਰਿਹਾ ਹੈ।
ਅਸਲ ਵਿੱਚ ਪਿਛਲੇ ਸਾਲ ਟੀਕਾਕਰਨ ਬਹੁਤ ਘੱਟ ਸੀ। ਇਸ ਸਾਲ ਹੁਣ ਅਜੇ ਤੱਕ 20% ਤੋਂ ਇਹ ਘੱਟ ਹੈ। ਸਾਲ 2023-24 ਦੇ ਫਲੂ ਸੀਜ਼ਨ ਦੌਰਾਨ ਸੂਬੇ ਵਿੱਚ ਵੈਕਸੀਨ ਦੀ ਵਰਤੋਂ 25% ਸੀ। ਕੋਵਿਡ-19 ਮਹਾਮਾਰੀ ਦੌਰਾਨ ਇਹ 37% ਤੇ ਸੀ ਤੇ 10 ਸਾਲਾਂ ਦੇ ਉੱਚੇ ਪੱਧਰ ਤੇ ਪਹੁੰਚ ਗਿਆ ਸੀ, ਪਰ ਉਸ ਤੋਂ ਬਾਅਦ ਦੇ ਸਾਲਾਂ ਵਿੱਚ ਇਹ ਘਟ ਗਿਆ। ਪਿਛਲੇ ਸਾਲ ਦੇ ਫਲੂ ਦੇ ਸੀਜ਼ਨ ਦੌਰਾਨ ਘੱਟ ਵੈਕਸੀਨ ਲੈਣ ਦੇ ਕਾਰਨ ਅਲਬਰਟਾ ਵਿੱਚ 15 ਸਾਲਾਂ ਵਿੱਚ ਇਨਫਲੂਐਂਜ਼ਾ ਕਾਰਨ ਹੋਈਆਂ ਮੌਤਾਂ ਦੀ ਸਭ ਤੋਂ ਵੱਧ ਗਿਣਤੀ ਦਰਜ ਕੀਤੀ ਗਈ ਸੀ। RSV ਅਤੇ SARS-CoV-2 corona virus, ਜੋ ਕਿ ਕੋਵਿਡ-19 ਦਾ ਕਾਰਨ ਬਣਦਾ ਹੈ, ਵੀ ਸੂਬੇ ਦੇ ਹਸਪਤਾਲਾਂ ਤੇ ਦਬਾਅ ਪਾ ਰਹੇ ਹਨ। ਸੂਬਾਈ ਡੇਟਾ ਦਰਸਾਉਂਦਾ ਹੈ ਕਿ 4 ਜਨਵਰੀ ਤੱਕ 500 ਤੋਂ ਵੱਧ ਲੋਕ ਇਸ ਸਮੇਂ ਇਨਫਲੂਐਂਜ਼ਾ, RSV ਜਾਂ SARS-CoV-2 ਲਈ ਹਸਪਤਾਲ ਵਿੱਚ ਦਾਖਲ ਹਨ। ਛੂਤ ਦੀਆਂ ਬਿਮਾਰੀਆਂ ਦੇ ਮਾਹਰਾਂ ਦਾ ਕਹਿਣਾ ਹੈ ਕਿ ਇਸ ਸਾਲ ਦਾ ਫਲੂ ਸੀਜ਼ਨ ਪਿਛਲੇ ਕੁਝ ਸਾਲਾਂ ਦੇ ਮੁਕਾਬਲੇ ਲਗਭਗ 4 ਜਾਂ 5 ਹਫ਼ਤੇ ਬਾਅਦ ਸ਼ੁਰੂ ਹੋਇਆ ਸੀ। ਇਹ ਸੀਜ਼ਨ ਅਸਧਾਰਨ ਰਿਹਾ ਅਤੇ ਅਲਬਰਟਾ ਦੇ ਰਿਕਾਰਡ ਕੀਤੇ ਗਏ ਫਲੂ ਦੇ ਜ਼ਿਆਦਾਤਰ ਕੇਸ ਜਾਂ ਤਾਂ H1N1 ਜਾਂ H3N2 ਹਨ। ਮਾਹਰ ਕਹਿੰਦੇ ਹਨ ਕਿ ਇੱਕ ਬੁਰੇ ਫਲੂ ਦੇ ਸਾਲ ਵਿੱਚ 10% ਆਬਾਦੀ ਨੂੰ ਫਲੂ ਹੋ ਸਕਦਾ ਹੈ, ਇਸ ਲਈ ਬਹੁਤ ਸਾਰੇ ਲੋਕ ਬਿਮਾਰ ਹੋ ਸਕਦੇ ਹਨ। ਇਹ ਦੱਸਣਾ ਅਜੇ ਬਹੁਤ ਜਲਦੀ ਹੈ ਕਿ ਪ੍ਰੋਵਿੰਸ ਇਸ ਸੀਜ਼ਨ ਵਿੱਚ ਸਾਹ ਦੇ ਵਾਇਰਸ ਦੇ ਮਾਮਲਿਆਂ ਵਿੱਚ ਸਿਖਰ ਤੇ ਪਹੁੰਚ ਗਿਆ ਹੈ, ਭਾਵੇਂ ਕਿ ਲੋਕਾਂ ਨੂੰ ਵੈਕਸੀਨੇਸ਼ਨ ਲੈਣੀ ਚਾਹੀਦੀ ਹੈ ਕਿਉਂਕਿ ਫਲੂ ਦੇ ਮੌਸਮ ਅਨੁਮਾਨ ਤੋਂ ਵੱਧ ਲੰਬੇ ਸਮੇਂ ਤੱਕ ਖਿੱਚ ਸਕਦੇ ਹਨ ਅਤੇ ਇਨਫਲੂਐਂਜ਼ਾ ਅਕਸਰ ਸਿਖਰ ਦੀ ਮਿਆਦ ਤੋਂ ਬਾਅਦ ਹਫ਼ਤਿਆਂ ਤੱਕ ਟਿਕ ਸਕਦਾ ਹੈ।
ਜਿਸ ਤਰ੍ਹਾਂ ਕਿ ਵਿੱਦਿਆ ਦੇ ਖੇਤਰ ਦੇ ਵਿੱਚ ਬਹੁਤ ਸਾਰੇ ਅਲਬਰਟਾ ਦੇ ਵਰਕਰਸ ਨੂੰ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹੁਣ ਅਲਬਰਟਾ ਦੇ ਜੋ ਐਜੂਕੇਸ਼ਨ ਸਪੋਰਟ ਵਰਕਰ ਹਨ, ਉਹਨਾਂ ਨੇ ਐਡਮਿੰਟਨ ਤੇ ਆਸ-ਪਾਸ ਵਾਲੇ ਖੇਤਰ ਦੇ ਵਿੱਚ ਹੜਤਾਲ ਕਰ ਦਿੱਤੀ ਹੈ। ਤਕਰੀਬਨ 3000 ਵਰਕਰਸ ਨੇ ਇਸ ਸੰਬੰਧੀ ਹੜਤਾਲ ਕੀਤੀ ਹੈ ਤੇ ਉਹ ਸਰਕਾਰ ਕੋਲੋਂ ਆਪਣੀ ਤਨਖਾਹ ਨੂੰ ਵਧਾਉਣ ਦੀ ਮੰਗ ਕਰ ਰਹੇ ਹਨ।
ਐਜੂਕੇਸ਼ਨ ਸਪੋਰਟ ਵਰਕਰ ਐਡਮਿੰਟਨ ਅਤੇ ਕੁਝ ਨੇੜਲੇ ਕਮਿਊਨਿਟੀਜ਼ ਵਿੱਚ ਹੜਤਾਲ ਸ਼ੁਰੂ ਹੋ ਗਈ ਹੈ। Education support worker Edmonton Public School Board ਅਤੇ ਸਟਰਜਨ ਪਬਲਿਕ ਸਕੂਲ ਡਿਵੀਜ਼ਨ ਤੋਂ ਉਚਿਤ ਤਨਖਾਹ ਦੀ ਮੰਗ ਕਰ ਰਹੇ ਹਨ। ਸਕੂਲ ਐਜੂਕੇਸ਼ਨ ਸਪੋਰਟ ਵਰਕਰ ਵਿੱਚ ਐਜੂਕੇਸ਼ਨਲ ਅਸਿਸਟੈਂਟਸ, ਕੈਫੇਟੇਰੀਆ ਵਰਕਰ ਅਤੇ ਐਡਮਿਨ ਸਟਾਫ ਸ਼ਾਮਲ ਹੁੰਦਾ ਹੈ। Canadian Union of Public Employees ਦਾ ਕਹਿਣਾ ਹੈ ਕਿ ਪ੍ਰੋਵਿੰਸ਼ੀਅਲ ਰਾਜਧਾਨੀ ਐਡਮਿੰਟਨ ਅਤੇ ਸਟਰਜਨ ਡਿਵੀਜ਼ਨ ਵਿੱਚ ਲਗਭਗ 3000 ਦਾ ਸਟਾਫ ਹੜਤਾਲ ਤੇ ਹੈ ਅਤੇ ਹੋਰ 200 ਕਰਮਚਾਰੀ ਰੋਟੇਟਿੰਗ ਹੜਤਾਲ ਕਰ ਰਹੇ ਹਨ। ਐਡਮਿੰਟਨ ਦੇ ਤਿੰਨ ਹਾਈ ਸਕੂਲਾਂ ਅਤੇ ਸਾਰੇ ਸਟਰਜਨ ਹਾਈ ਸਕੂਲਾਂ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਕੋਪ CUPE local 3550 ਦੇ ਪ੍ਰਧਾਨ ਮੈਂਡੀ ਲੈਮਰੌਕਸ ਦਾ ਕਹਿਣਾ ਹੈ ਕਿ ਉਸ ਦੇ ਮੈਂਬਰਾਂ ਦਾ 2020 ਤੋਂ ਕੋਈ ਕੰਟਰੈਕਟ ਨਹੀਂ ਹੈ ਅਤੇ ਅਲਬਰਟਾ ਵਿੱਚ ਐਜੂਕੇਸ਼ਨਲ ਅਸਿਸਟੈਂਟ ਔਸਤ ਸਿਰਫ 34,500 ਪ੍ਰਤੀ ਸਾਲ ਕਮਾਉਂਦਾ ਹੈ। ਵਿੱਤ ਮੰਤਰੀ ਨੇਟ ਹਾਰਨਰ ਨੇ ਕੋਪ ਤੇ ਗੁੰਮਰਾਹ ਹੋਣ ਦਾ ਦੋਸ਼ ਲਾਇਆ ਹੈ। ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ 10 ਮਹੀਨੇ ਦੀ ਪਾਰਟ ਟਾਈਮ ਕੰਮ ਲਈ ਫੁੱਲ ਟਾਈਮ ਤਨਖਾਹ ਦੀ ਉਮੀਦ ਨਹੀਂ ਕਰਨੀ ਚਾਹੀਦੀ। ਦੋਵਾਂ ਡਿਵੀਜ਼ਨਾਂ ਦੇ ਸੁਪਰਡੈਂਟ ਨੇ ਕਿਹਾ ਕਿ ਹਰੇਕ ਸਕੂਲ ਵੱਖਰੇ ਤੌਰ ਤੇ ਪ੍ਰਭਾਵਿਤ ਹੋਵੇਗਾ ਤਾਂ ਮਾਪਿਆਂ ਨੂੰ ਆਪਣੇ ਸਕੂਲ ਦੇ ਪ੍ਰਿੰਸੀਪਲ ਨਾਲ ਸੰਪਰਕ ਵਿੱਚ ਰਹਿਣਾ ਚਾਹੀਦਾ ਹੈ।
ਤੇ ਹੁਣ ਗੱਲਬਾਤ ਕਰਦੇ ਹਾਂ ਕੈਲਗਰੀ ਦੀ ਰੀਅਲ ਏਸਟੇਟ ਮਾਰਕੀਟ ਦੇ ਬਾਰੇ। ਇੱਕ ਰਿਪੋਰਟ ਜਾਰੀ ਕੀਤੀ ਗਈ ਹੈ ਜਿਸ ਵਿੱਚ ਦੱਸਿਆ ਗਿਆ ਹੈ ਕਿ ਪ੍ਰਾਪਰਟੀ ਵੈਲਿਊਏਸ਼ਨ ਦੇ ਹਿਸਾਬ ਦੇ ਨਾਲ ਕੈਲਗਰੀ ਦੇ ਵਿੱਚ ਘਰਾਂ ਦੇ ਜੋ ਮੁੱਲ ਹਨ, ਉਹ ਪਿਛਲੇ 1 ਸਾਲ ਦੇ ਵਿੱਚ ਤਕਰੀਬਨ 15% ਵੱਧ ਗਏ ਹਨ ਤੇ ਜੇ ਨਾਨ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ ਦੀ ਗੱਲ ਕੀਤੀ ਜਾਏ ਤੇ ਇਹ ਵਾਧਾ ਤਕਰੀਬਨ 3% ਦੱਸਿਆ ਗਿਆ ਹੈ। ਤੇ ਆਓ ਦੇਖਦੇ ਹਾਂ ਡਿਟੇਲਡ ਰਿਪੋਰਟ ਜਿਸ ਵਿੱਚ ਗੱਲਬਾਤ ਕੀਤੀ ਗਈ ਹੈ ਕਿ ਕਿੰਨਾ ਵਾਧਾ ਹੋਇਆ ਹੈ ਤੇ ਕਿਹੜੀਆਂ-ਕਿਹੜੀਆਂ ਪ੍ਰਾਪਰਟੀਆਂ ਦੇ ਵਿੱਚ ਇਸ ਦਾ ਵਾਧੇ ਨੂੰ ਵੱਡਾ ਦੇਖਿਆ ਗਿਆ ਹੈ।
ਸਿਟੀ ਆਫ ਕੈਲਗਰੀ ਦਾ ਕਹਿਣਾ ਹੈ ਕਿ ਤਕਰੀਬਨ 6 ਲੱਖ ਪ੍ਰਾਪਰਟੀਆਂ ਦੇ ਅਸੈਸਮੈਂਟ ਲੋਕਾਂ ਤੱਕ ਪਹੁੰਚਣ ਵਾਲੇ ਹਨ। ਅਸੈਸਮੈਂਟ ਜੋ ਇਹ ਨਿਰਧਾਰਤ ਕਰਨ ਵਿੱਚ ਮਦਦ ਕਰਨ ਲਈ ਵਰਤੇ ਜਾਂਦੇ ਹਨ ਕਿ ਕੈਲਗਰੀ ਵਾਸੀਆਂ ਨੂੰ 1 ਜੁਲਾਈ 2024 ਨੂੰ ਪ੍ਰਾਪਰਟੀ ਦੇ ਅਨੁਮਾਨਿਤ ਮੁੱਲ ਅਤੇ 31 ਦਸੰਬਰ 2024 ਨੂੰ ਪ੍ਰਾਪਰਟੀ ਦੀ ਸਥਿਤੀ ਦੇ ਆਧਾਰ 'ਤੇ ਕਿੰਨਾ ਪ੍ਰਾਪਰਟੀ ਟੈਕਸ ਅਦਾ ਕਰਨਾ ਪਵੇਗਾ। ਕੁੱਲ ਮਿਲਾ ਕੇ ਸਿਟੀ ਦਾ ਕਹਿਣਾ ਹੈ ਕਿ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦਾ ਬਾਜ਼ਾਰ ਮੁੱਲ ਪਿਛਲੇ ਸਾਲ ਨਾਲੋਂ 15% ਵਧਿਆ ਹੈ, ਜਦੋਂ ਕਿ ਕਮਰਸ਼ੀਅਲ ਪ੍ਰਾਪਰਟੀ ਦਾ ਮੁੱਲ 3% ਵਧਿਆ ਹੈ। ਹੁਣ ਇੱਕ ਸਿੰਗਲ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦਾ ਔਸਤ ਮੁੱਲ 2024 ਵਿੱਚ 6,10,000 ਦੇ ਮੁਕਾਬਲੇ 6,97,000 ਡਾਲਰ ਹੈ। ਇੱਕ ਕੰਡੋਮੀਨੀਅਮ ਦਾ ਔਸਤ ਮੁੱਲ 3,59,000 ਹੈ, ਜੋ ਪਿਛਲੇ ਸਾਲ 2,95,000 ਸੀ। ਸਿਟੀ ਦਾ ਕਹਿਣਾ ਹੈ ਕਿ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦੀ ਵਗਦੀ ਮੰਗ ਅਤੇ ਪ੍ਰਾਈਸ ਦਾ ਬਹੁਤਾ ਵਾਧਾ ਮਾਈਗ੍ਰੇਸ਼ਨ ਕਰਕੇ ਹੈ। ਸਿਟੀ ਆਫ ਕੈਲਗਰੀ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਹਾਲਾਂਕਿ ਅਸੀਂ ਰਿਕਾਰਡ ਕੰਸਟਰਕਸ਼ਨ ਦੇਖ ਰਹੇ ਹਾਂ, ਪਰ ਅਸੀਂ ਪੂਰੀ ਤਰ੍ਹਾਂ ਨਾਲ ਮੰਗ ਨੂੰ ਪੂਰਾ ਨਹੀਂ ਕਰ ਸਕੇ ਹਾਂ। ਕੌਂਡੋਜ਼ ਨੇ ਇਸ ਸਾਲ ਫਿਰ ਰੈਜ਼ੀਡੈਂਸ਼ੀਅਲ ਪ੍ਰਾਈਸ ਵਾਧੇ ਦੀ ਅਗਵਾਈ ਕੀਤੀ। ਮੁੱਲਾਂ ਵਿੱਚ ਪਿਛਲੇ ਸਾਲ ਨਾਲੋਂ 22% ਦਾ ਵਾਧਾ ਹੋਇਆ, ਜੋ ਕਿ 2023 ਦੇ ਮੁਕਾਬਲੇ 18% ਦੇ ਵਾਧੇ ਤੋਂ ਬਾਅਦ ਹੈ। ਇੱਥੇ ਦੱਸਣਯੋਗ ਹੈ ਕਿ 2024 ਅਗਸਤ ਦੀ ਗੜੇਮਾਰੀ ਨੇ ਪ੍ਰਾਪਰਟੀ ਦੇ ਮੁੱਲਾਂ ਨੂੰ ਪ੍ਰਭਾਵਿਤ ਕੀਤਾ ਹੈ, ਜਿਸ ਦੇ ਨਤੀਜੇ ਵਜੋਂ ਪ੍ਰਾਪਰਟੀ ਟੈਕਸ ਬਿੱਲਾਂ ਵਿੱਚ ਵਾਧੂ ਵਾਧਾ ਹੋ ਸਕਦਾ ਹੈ। ਤੂਫਾਨ ਦੇ ਨਤੀਜੇ ਵਜੋਂ ਕੈਲਗਰੀ ਦੇ 16 ਕਮਿਊਨਿਟੀਜ਼ ਵਿੱਚ 51,000 ਪ੍ਰਾਪਰਟੀਆਂ ਨੂੰ ਮੁੜ ਵਿਵਸਥਿਤ ਕੀਤਾ ਗਿਆ। ਜਦੋਂ ਨਵੰਬਰ ਵਿੱਚ ਬਜਟ ਨੂੰ ਮਨਜ਼ੂਰੀ ਦਿੱਤੀ ਗਈ ਸੀ ਤਾਂ ਪ੍ਰਾਪਰਟੀ ਟੈਕਸ ਵਿੱਚ ਵਾਧੇ ਲਈ ਔਸਤ ਮਕਾਨ ਮਾਲਕ ਲਈ ਪ੍ਰਤੀ ਮਹੀਨਾ $8.37 ਜਾਂ $100.40 ਪ੍ਰਤੀ ਸਾਲ ਵਾਧੂ ਖਰਚੇ ਦੀ ਉਮੀਦ ਕੀਤੀ ਗਈ ਸੀ।
ਅੱਜ ਦੇ ਲਈ ਇੰਨਾ ਹੀ। ਮੈਨੂੰ Mandeep Pujara ਨੂੰ ਇਹ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਆ ਗਿਆ। ਹੈਪੀ ਲੋਹੜੀ ਵੰਸ ਅਗੇਨ। ਤੁਸੀਂ ਲੋਹੜੀ ਦਾ ਤਿਉਹਾਰ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਮਨਾਓ। ਕੱਲ੍ਹ ਦੁਬਾਰਾ ਫਿਰ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।